ਇਹੋ ਬਾਦ ਹੈ ਉਹਨੂੰ ਮਿਲਿਆ ਉਹ ਨੂੰ ਨਿਕਲੋ ਭਰਾ ਗੱਪਸੋਰੀ ਉਹਦੇ ਆਵਾਜ਼ਾਂ ਵਾਲਾ ਨਹੀਂ ਉਹ ਵੀ ਯਾਰ ਨਹੀਂ ਬਹੁਤੀ ਕਰ ਉੱਪਰ ਆਇਆ ਤਰਾਮਾ ਮਾੜਾ ਲੱਗਦਾ ਉਹ ਨੂੰ ਕਿੰਨੇ ਮੁੱਦਿਆਂ ਤੋਂ ਲੱਗਦਾ ਬਸ ਇਹਨਾਂ ਭਾਸ਼ਾ ਨੂੰ Ah, hay que pendale en un la pocha le negación. ਇਹ ੜਕ ਇੱਕ ਵਾਸਤੇ ਕਰ ਲਾ ਥੋੜਾ ਕਿੰਨੀਆਂ ਸਵਾਰੀਆਂ ਦੇ ਟੋਟੇ ਲੱਗਿਆ ਵੀ ਕੁਝ ਪਤਾ ਤੁਹਾਨੂੰ ਨਹੀਂ ਪਿਲਗਾ ਜਨਾਬ ਇਹ ਆ ਚੱਲਦੀ ਕਿੱਥੋਂ ਆ ਇਹ ਇਹ ਮੱਲਿਆ ਨੂੰ ਜਾਂਦੀ ਪਟਿਆਲਾ ਚੱਲ ਆਪਾਂ ਇੱਕ ਇਨਸਾਨ ਥੋੜੇ ਅੱਛਾ ਬਾਆ ਪਾਰਸੋ ਪਟਿਆਲਾ ਹਾਂਜੀ ਜੀ ਹਾਂ ਨਾ ਨਾ ਉਵਰਤੀ ਸਵਾਰੀਆਂ ਦੇ ਇਹ 8 ਜਗ੍ਹਾਾਂ ਤੋਂ ਕਿੱਥੇ ਪੜੇ ਹਾਂ ਜੂਣਾ ਹੁਣ ਜਦ ਚੱਕੀ ਆਉਗੀ ਜਦ ਪਤਾ ਲੱਗੇ ਬਟੇ ਬੜਾ ਜਿਆਦਾ ਫ੍ਰੀ ਹੋ ਕਰ ਦਾਂ ਦੇਖੀ ਬਾਬਾ ਬੜਾ ਸਸਾ ਆ ਗਿਆ ਛੱਡ ਕਰ ਬੜੇ ਬੜੇ ਜਿਹੜੇ ਵੀਡੀਓ ਮਲਾਈ ਜਾਏਗਾ ਇਹ ਰਹੀ ਜਾਏਗਾ ਕਹੇ ਕੋਲ ਖੜਾ ਆਹ ਕਿੱਤਾ ਮੈਂਨੇ ਪਹਿਲਾਂ ਆਹ ਹਾਂ ਤਾਰੀ ਹੀ ਨਾ ਟਿਰਕਾ ਵਾਲੀ ਮਸ਼ੀਨ ਹੈ ਜੀ ਅੱਛਾ ਅੱਛਾ ਉਹ ਤਾਂ ਦੇਖ ਲੋ ਇਹ ਡਿਮਾਂਡ ਦਾ ਇਹ ਆ ਗਾਰੇ ਗੁਰੂ ਜਣਾ ਆਉਂਦੇ ਕਿਵੇਂ ਆਪਣਾ तो कर ਦਿੱਤੇ ਜਿਆਦਾਤਰ ਇਸ ਸਵੱਤਾਂ तो ਹੰਦ ਬੱਲੇ ਆ ਅਤੇ ਉਹ ਤੇ ਚਲ ਵਾ ਇੱਕ ਮਿੰਟ ਲੰਬੀ ਨਹੀਂ ਕਿਤੇ ਸਾਰੀ ਲੰਬੀ ਆ ਉਹ ਕੀ ਤੁਸੀਂ ਇੰਤਜ਼ਾਰ ਕਰੈਕਟਰ ਦੀ ਨਾਲ ਕੈਸ ਦੀ ਕੋਈ ਗੱਡੀ ਦੇ ਥੱਲੇ ਆਜਾ ਲਓ ਨਾ ਅੱਧੀ ਰੈਂਟ ਹੋ ਗਿਆ ਬਸ ਪਲਟ ਗਈ ਉਹ ਖਰੀਦ ਕਰੋ ਹਾਂ ਚੁਰੇ ਆ ਨਵੀਂ ਇਹ ਬਸ ਇੰਨੀ ਚੱਲੇ ਆਏ ਨੇ ਬਸ ਤਾਂ ਹੁਣ ਬਾਕੀ ਕੰਮ ਇਹ ਮੋਰੀਆ ਵੀ ਇੱਥੇ ਸਰ ਮੇਰਾ ਨਾਮ ਹਰਦੀਪ ਸਿੰਘ ਆ ਜੀ ਮੇਰਾ ਹਰਦੀਪ ਸਿੰਘ ਆ ਨਾਮ ਤੇ ਮੇਰਾ ਪਿੰਡਾ ਫਰੀਦਪੁਰ ਆ ਹਾਂ ਕਿਵੇਂ ਬਾਤ ਸਰ ਅਸੀਂ ਪਿੰਡੇ ਘਰੇ ਆਪੇ ਕੰਮਗੁੰਮ ਕਰਦੇ ਸੀਗੇ ਜੀ ਉਰੇ ਬਹੁਤ ਜ਼ੋਰ ਦੀ ਖੜਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਕੰਮ ਹੋ ਰਿਹਾ ਹੋਇਆ ਸੀ ਜੀ ਬਸ ਫੇ ਸਾਰਾ ਪਿੰਡਾਂ ਕੀ ਸੇਵਾ ਕੀਤੀ ਜੀ ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ ਸਾਰੇ 40 70 80 ਸਵਾਰੀਆਂ ਸੀ ਇਹ ਚ ਵਿੱਚ ਸਕੂਲ ਵਾਲੇ ਵਿੱਚ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰ ਸੀ ਬੱਸ ਸਰੋਬਸ ਵੀਰ ਦਾ ਨਹੀਂ ਪਤਾ ਲੱਗਿਆ ਉਹ ਪਹਿਲਾਂ ਹੋ ਚੁੱਕਿਆ ਸਾਤੋਂ ਓਵਰ ਸੀ ਬੱਸ ਬੱਸ ਵਿੱਚ ਸਵਾਰੀਆਂ ਓਵਰ ਸੀਗੀਆਂ ਬਹੁਤ ਹਾਂ ਜੀ हां 100 ਤੋਂ ਉੱਤੇ ਸਵਾਰੀ ਸੀਗੀ 100 ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਬਰੀ ਵੀ ਸੀਗੀ ਕਿੱਥੋਂ ਚੱਲਦੀ ਹੈ ਬੱਸ ਇਹ ਸਰ ਮੱਲਿਆੜ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੋਕੇ ਤੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਕੀ ਸਰ ਉਹਦੇ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ ਅਸੀਂ ਤਾਂ ਪਹਿਲਾਂ ਸਵਾਰੀਆਂ ਗੱਡੀਆਂ ਪਿੰਡੋਂ ਪਾਣੀ ਦੇ ਬਾਲਟੇ ਮੰਗਾਈਆਂ ਪਾਣੀ ਸੰਗਤ ਨੂੰ ਪਲਾਇਆ ਜੀ ਉਹ ਰੋਕ ਕੇ ਕਾਰਾਂ ਚ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਕਿੰਨੇ ਕਿੰਝੜ ਹੋਏ ਨੇ ਸਰ ਕਟਵਰ 30 40 ਹੈ ਕਿ ਨਹੀਂ 30 40 ਜੀ ਕੀ ਨਾਮ ਹੈ ਜੀ ਅਵਾਂ ਚਰਨ ਸਿੰਘ ਜੀ ਚਰਨ ਸਿੰਘ ਦੀ ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਗਰਜਾ ਸੀ ਭੱਜੇ ਉਧਰੋਂ ਆਏ ਆ ਉਹਦੇ ਬਸ ਪਾਰਟੀ ਵੀਦ ਗਈ ਸਵਾਰੀਆਂ ਆ ਸ਼ਾਮੂਰੇ ਟਰੱਕੇ ਪਾਰ ਕੇ ਨਾਲ ਲੱਗ ਕੇ ਅੰਦਰੋਂ ਆ ਸਵਾਰੀਆਂ ਖਿੱਚੇ ਨੇ ਜੀ ਵਿੱਚੋਂ ਦੇ ਬੈਗ-ਬੈਗ ਦੀ ਬੈਕਪੈਕ ਫੜਾਈ ਨੇ ਕੱਢ ਕੇ ਮੋਬਾਈਲ ਗਿਰੇ ਪੈਦੀ ਮੋਬਾਈਲ ਫੜਾਈ ਨੇ ਜੀ ਚੱਪਲ ਬੂਟ ਸਾਰਾ ਕੋਈ ਫਾਰਮ ਵਿੱਚੇ ਗਿਰੇ ਪੈਦੀ ਸਵਾਰੀਆਂ ਸਭ ਦੇ ਜੀ ਕਿੰਨੇ ਕਿਸੀ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਦੇਗਣ ਸਵਾਰੀ ਹੈਗੀ ਦੀ ਜੀ ਕੰਬਸਟਿਵ ਤਾਂ ਮਤਲਬ 30 35 ਦੀ ਹੈ ਇਹਦੀ ਨਹੀਂ ਕੰਬਸਟਿਵ 52 ਦੀ ਹੈ ਜੀ 52 ਦੀ ਹਾਂ ਜੀ 52 ਦੀ 52 ਦੀ ਹੈ ਓਵਰ 3 ਹਾਂ ਸਵਾਰੀ ਓਵਰ ਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰਖਤ ਉੱਪਰ ਇਹ ਦਰਖਤ ਵਿੱਚ ਵੱਜੀ ਕਿੰਨੇ ਕਿੰਜੜ ਨੇ ਪਤਾ ਲੱਗਿਆ ਕੁਝ ਮੌਕੇ ਦੀ ਘੱਟੀ ਜੜੀ ਪੇਸ਼ੈਂਟ ਹੈਗੇ ਨੇ ਜੀ ਘਟਕੜ 30 35 ਦੇ ਹੈਗੇ ਨੇ ਜੀ 30 35 ਹਾਂ ਜੀ ਇੱਥੇ ਲੈ ਕੇ ਸੀ ਉਹਨਾਂ ਨੂੰ ਉਹ ਰੇ ਐਂਬੂਲੈਂਸ ਲੈ ਕੇ ਗਏ ਨਹੀਂ ਕੁਸਤਾ ਕਹਿੰਦੇ ਪਾਸ ਹੋ ਗਏ ਨੇ ਜੀ ਬਾਕੀ ਹੋਂ ਪਾਸਪੋਰਟ ਕੀ ਪਤਾ ਰੈਫਰਿੰਗ ਅੱਗੇ ਕਰਨੀ ਪਤਾ ਲੱਗਿਆ ਕਾਰਨ ਕੀ ਸੀ ਕਾਰਨ ਤੋਂ ਕੁਝ ਨਹੀਂ ਪਤਾ ਲੱਗਿਆ ਸੀ ਤਾਂ ਡਿੱਗੀ ਵੀ ਦੇਖਿਆ ਅੱਛਾ ਹਾਂ ਤੁਸੀਂ ਹੋਰ ਕੀ ਦੇਖਿਆ ਅੱਗੇ ਆ ਕੇ ਸੀ ਦੇਖਿਆ ਸੀ ਤਾਂ ਕਿ ਸਵਾਰੀਆਂ ਕੱਢੇ ਨੇ ਵਿੱਚੋਂ ਨਾਲ ਜਿਹੜਾ ਲੱਗਿਆ ਉਹ ਟਾਣੇ ਉਹਨੇ ਵੱਢ ਕੇ ਰਖਸ ਪਰੇ ਕਰਕੇ ਸਵਾਰੀਆਂ ਕਢਾ ਦਿਆ ਵਿੱਚੋਂ ਹੀ ਭਾਜੀ ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ ਇਹ ਕਿਵੇਂ ਹਾਸਾ ਵਾਪਰੇ ਆ ਕੁਝ ਪਤਾ ਲੱਗਿਆ ਹਾਸਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਾਂਦਾ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜਿਆਦਾ ਰਹਿੰਦੀ ਹੈ ਗੱਡੀ 140 40 ਇਹ ਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ ਬਾਅਦ ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਉਹਨੇ ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ ਆ ਨਹੀਂ ਕਰਕੇ ਇਹ 52 ਸੀਟਾਂ ਬਾ ਦੀ ਬਿਨਾ ਮਦਦ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜਿਹਦੇ ਵਿੱਚ 52 ਸਵਾਰੀਆਂ ਹੁੰਦੀਆਂ ਪਟਾ ਵੀ ਤਾਂ ਹੀ ਟੁੱਟੇ ਓਵਰਲੋਡ ਹਾਂ ਓਵਰਲੋਡ ਕਰਕੇ 138 30 ਸਵਾਰੀਆਂ ਨੇ ਮੇਰੇ ਕੋਲ ਡਾਕਟਰੇ ਨੇ 15 ਦਿਨ ਮੈਂ ਚਲਾਈਆ ਗੱਡੀ ਇਹ ਅੱਜ ਮੈਂ ਛੁੱਟੀ ਤੇ ਦੀ ਡਰਾਈਵਰ ਪੀਸੀ ਤਨ ਦਰਸ਼ਨ ਦੀ ਅੱਛਾ ਜੀ ਹਾਂਜੀ ਇਹਦਾ ਪਟਾ ਟੁੱਟਣ ਕਰਨੇ ਹੀ ਗੱਲ ਹੋਈ ਆ ਫਿਰ ਜਿਹੜੀ ਅੰਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਆ ਜੀ ਤੱਕਾ ਕਰਦੀ ਆ ਸ਼ਰੀਆਮ 52 ਸੀਟਾਂ ਪਾਸ ਆ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕਪੈਸਿਟੀ ਹੋਣੀ ਚਾਹੀਦੀ ਦੱਸ 138 ਵਾਰੀਆਂ ਲਾਊਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦੇਵੇ ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ ਹੈ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਖਨੌੜਾ ਅੱਡਾ ਜੱਸੋ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਵੀ ਜੇ ਚੜ੍ਹਦੀ ਹੈ ਗੱਡੀ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਹ ਵੇ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਆ ਖੰਨੇੋਂ ਪੜਿਆਲੇ ਪੜਿਆਲੇੋਂ ਖੰਨੇ ਚੌਪਸਰ ਲਾਉਂਦੀ ਆ ਸਾਰਾ ਦਿਨ ਟਾਈਮ ਨਹੀਂ ਹੈ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਬੁਝਕਾਰ ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਆ ਕਾਲਸਣਾ ਹੋ ਗਿਆ ਜਸੋਮਾਰਾ ਹੋ ਗਿਆ ਗਵਿੰਦਪੁਰਾ ਹੋ ਗਿਆ ਰੈਸਲ ਹੋ ਗਿਆ ਆ ਖਨੌੜੇ ਆ ਕੇ ਤਾਂ ਸਵਾਰੀ ਚੜ੍ਹਦੀ ਯਾਰ ਜੀ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਬਾਕੀ ਫੇਰ ਨਹੀਂ ਹੱਸਦਾ ਗੱਡੀ ਡਰਾਈਵਰ ਸੰਭਾਲ ਲੈਂਦਾ ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ 138 ਸਵਾਰੀਆਂ ਡਾਟ ਦੀ ਫੋਟੋ ਪਈ ਆ ਕੱਲ ਮੈਂ ਸਾਡੇ ਸੀਆਈ ਸਾਹਿਬ ਚੜੋਂਗੇ ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਕਿ ਇੱਥੇ ਕਿੰਨੀ ਆ ਮੈਨੂੰ ਤਾਂ ਚਲੋ ਫੋਨ ਆਇਆ ਉਹਦਾ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਸ ਤਾਂ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਅੱਛਾ ਓਵਰਲੋਡ ਡੇਲੀ ਓਵਰਲੋਡ ਜਾਂਦੀ ਹੈ ਕਿਹੜੇ ਵੀ ਇੱਕ 150 ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਉਹ ਇਹਦੇ ਚ ਪਤਾ ਹੀ ਹੈ ਡਰਾਈਵਰ ਤੇ ਕੰਡੈਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗੇ ਉਹਨਾਂ ਦੇ ਦਾ ਹਸਬਦਾਲ ਦੇ ਕੰਡੈਕਟਰ ਦੇ ਟਾਂਕ ਲੈ ਕੇ ਡਰਾਈਵਰ ਨੂੰ ਐਮਬੂਲੈਂਸ ਲੈ ਗਈ ਉਹ ਭਾਰ 100 ਹਸਬਦਾਲ ਬਾਕੀ ਸਵਾਰੀਆਂ ਦੀ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੁੰਬਦਪੁਰ ਦਾ ਮੁੰਡਾ ਦੀ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਹ ਮਿਲਦਾ ਟੁੱਟੀ ਹੈ ਨੁਕਸਾਨ ਇਹ ਓਵਰ ਬਰੇ ਨਿਕਲਣ ਦਾ ਜਗ੍ਹਾ ਨਹੀਂ ਹੈ ਕੋਈ ਹੋਰ ਵੀ ਵੱਡਾ ਹਾਸਾ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਇੱਥੇ ਕੀ ਹੈ ਉੱਚ ਵੀ ਹੋ ਸਕਦਾ ਹੈ ਜ਼ਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂ ਜੀ ਵਿਦਿਆਰਥੀ ਸਟੂਡੈਂਟ ਜਿਆਦਾ ਹੁੰਦੇ ਨੇ ਹਾਂ ਜੀ ਇਹ ਵਾਲੇ ਜਾਂਦੀਆਂ ਨਾ ਗੱਡੀਆਂ ਸਟੂਡੈਂਟ ਤੁਹਾਡਾ ਨਾਮ ਕੀ ਹੈ ਮਨਿੰਦਰ ਸਿੰਘ ਮੇਰਾ ਨੋਆ ਪੀਸੀਵੀ 502 ਮੇਰਾ ਨੰਬਰ ਹੈ ਮਨਿੰਦਰ ਸਿੰਘ ਆ ਸਰ ਤੁਸੀਂ ਕਿਉਂ ਬਸਦੇ ਮੈਂ ਕੈਕਟਰ ਕੀ ਹੋਇਆ ਸਾਰੇ ਸੀ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਹੋ ਗਈ ਤਾਂ ਕਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ ਮੈਂ ਮੋੜਲੀ ਬਾਰੀ ਖੜਾ ਸੀ ਟਾਕੀ ਦੇ ਬੱਚੇ ਖੜਾ ਸੀ ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ ਇਹ ਟਿਕਟਾ ਘਟ ਰਹੇ ਮੈਂ ਚਾਰ ਪੰਜ ਟਿਕਟਾ ਘਟਨੇ ਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਹਾਂ ਹਾਂ ਉਸ ਤੋਂ ਬਾਅਦ ਇਹ ਦਰਖਤ ਨਾਲ ਲਾ ਕੇ ਰੁੱਕੀ ਜੇ ਪਾਰਟੀ ਜਾਂਦੀ ਸਰ ਫਿਰ ਤਾਂ ਬਹੁਤ ਨੁਕਸਾਨ ਹੋਣਾ ਕਮਾਣੀ ਕਮੂਨੀ ਟੁੱਟੀਆਂ ਨਹੀਂ ਕਮਾਣੀ ਟੁੱਟੀਆਂ ਫਸੇ ਦੀ ਅੱਛਾ ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ ਰੂਟ ਇੱਕ ਆ ਇਹ ਹਾਂ ਸਵਾਰੀ ਵੀ ਬਹੁਤ ਕੀ 100 ਤੋਂ ਉੱਪਰ ਹੀ ਸਵਾਰੀ ਕਹਿੰਦਾ 130 35 40 ਹੈਗੀ ਦੀ ਹਾਂ 110 ਵੀ ਤਾਂ ਹਾਂ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹ ਦਾ ਇਹ ਸਰ ਮੱਲੇਵਾਲ ਪਟਿਆਲਾ ਅੱਛਾ 7 10 ਤੇ ਚੱਲਦੀ ਹੈ ਪਟਿਆਲਾ ਤੋਂ ਮੱਲੇਵਾਲ ਅੱਜ ਦੀਆਂ ਸਵਾਰੀਆਂ ਕਿੰਨੀਆਂ ਘ ਪਾਕੀ ਮੈਂ ਮਸੀਨ ਲੱਭਿਆ ਮੇਰੀ ਮਸੀਨ ਖੋ ਗਈ ਉਹ ਜੇ ਟ੍ਰੇਲ ਨਿਕਲੇ ਹੋ ਮਸੀਨਾਂ ਦੇ ਕਿੰਨੀਆਂ ਕਿ ਇੰਜਣ ਨੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਸਰ ਇੱਕ ਕੁੜੀ ਦੇ ਸੱਟ ਲੱਗਿਆ ਕਾਫੀ ਮੇਰਾ ਡਰਾਈਵਰ ਸਾਹਿਬ ਉਹ ਨਾਪੇ ਨਹੀਂ ਅੱਛਾ ਪਹਿਲਾਂ ਭਾਰਤ ਸਭੇ ਨਾਪੇ ਭੇਜ ਤੇ ਉਹਦੀ ਲੱਤ ਸਾਇਦ ਉਹ ਹੋ ਗਈ ਕਿਚਰ ਕੀ ਲੱਗਦਾ ਤੁਸੀਂ ਬਾਰ ਬਾਰ ਲਿਖ ਕੇ ਭੇਜਿਓ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜਿਆਦਾ ਹੁੰਦੀਆਂ ਨੇ ਬਹੁਤ ਆ ਸਰ ਫਿਰ ਉਹਨਾਂ ਗੱਡੀ ਦਾ ਦੇਖਾਂਗੇ ਕੀ ਇਨਸਾਨ ਆ ਉਹਦੇ ਫਤਰ ਕੋਈ ਨਹੀਂ ਕਦੇ ਮਤਲਬ ਰੂਟ ਹੋਰ ਨਹੀਂ ਲਾਇਆ ਬਸ ਇੱਕੇ ਚੱਲਦੀ ਇੱਥੇ ਬਸ ਨਹੀਂ ਬਸ ਤਾਂ ਸਹੀ ਚੱਲ ਰਹੀ ਸੀ ਸਰ ਅੱਛਾ ਸਵੇਰੇ ਸਵੇਰੇ ਘੱਟ ਹੁੰਦੀ ਆ ਸਰਵਿਸ ਹਾਂ ਨਹੀਂ ਸਵਾਰੀ ਤਾਂ ਠੀਕ ਆ ਫਿਰ ਗੱਡੀ ਪਿੰਡਾਂ ਚ ਆਉਂਦੀ ਨਾ ਉਹਦੇ ਕਰਕੇ ਫਿਰ ਭਰ ਕੇ ਆਉਂਦੀ ਨੇ ਗੱਡੀ ਪਿੰਡਾਂ ਸਰ ਸਰ ਮੱਲੇਵਾਲ ਤੋਂ ਪਟਿਆਲੇ ਦੀ ਹਾਂ ਜੀ ਪਟਿਆਲੇ ਜਾਂਦੀ ਆ ਕਿੰਨੇ ਕਿੰਨੇ ਜੜੋ ਹੋਈਆਂ ਤੁਹਾਡੇ ਹਿਸਾਬ ਨਾਲ ਸਵਾਰੀਆਂ ਸਵਾਰੀਆਂ ਜੀ ਤਨ ਚਾਰ ਦੇ ਲੱਗੇ ਨੇ ਸੱਟਾ ਕਾਫੀ ਅੱਛਾ ਜੀ ਇੱਕ ਤਾਂ ਕੁੜੀ ਆ ਗਵੰਦਪੁਰੀ ਸਰ ਉਹਦਾ ਚੂਲਾ ਕਹਿੰਦੇ ਨੇ ਵੀ ਸੈਦ ਹੋ ਗਿਆ ਅੱਛਾ ਇੱਕ ਤਾਂ ਮੁੰਡਾ ਗਵੰਦਪੁਰ ਦਾ ਫਰੰਟ ਸੀਟ ਤੇ ਬੈਠਾ ਸੀ ਸਰ ਹਾਂ ਜੀ ਉਹਦੇ ਮਤਲਬ ਕਾਫੀ ਸੱਟਾ ਲੱਗੇ ਨੇ ਉਹ ਹਸਪਤਾਲ ਚ ਉਹ ਵੀ ਅਰਜੰਦਰਾ ਭੇਜਤਾ ਉਹਨਾਂ ਦਾ ਕਿੰਨੇ ਕਿੰਨੇ ਆਈਡੀਆ ਸਰ ਘਟੋ ਘਟ ਜੀ 8-10 ਤਾਂ ਹੋਣਗੇ ਜਦ ਕਿ ਇਹ ਸੀਰੀਅਸ ਤਾਂ ਅੰਚਾਰ ਕਰਨੇ ਤੋਂ ਉੱਤਰ ਅੱਛਾ